ਅਪ ਡਾਊਨ ਆਇਆ ਕੁਛ ਕਦੇ?
ਅਪ ਡਾਊਨ ਬਹੁਤ ਆਇਆ, ਅਪ ਤਾਂ ਬਹੁਤ ਹੀ ਅਪ ਸੀਗਾ ਅਤੇ ਡਾਊਨ ਬਹੁਤ ਹੀ ਜ਼ਿਆਦਾ ਡਾਊਨ ਸੀਗਾ।
ਹਾਂ ਹਾਂ। ਹੂੰ ਹੂੰ। ਠੀਕ ਹੈ।
ਬਾਰਾਂ ਤੇਰਾਂ ਲੱਖ ਕਿਲੋਮੀਟਰ ਮੈਂ ਖੁਦ ਡਰਾਈਵ ਕਰ ਚੁੱਕਿਆ ਗੱਡੀਆਂ, ਠੀਕ ਆ।
ਠੀਕ ਹੈ।
ਉਹ ਨਜਾਇਜ਼ ਹੀ ਪੈ ਗਏ ਸੀਗੇ ਉਹ ਵੀ ਕੇਸ, ਕੋਈ ਸਾਡਾ ਕੋਈ ਹੈ ਨਹੀਂ ਸੀਗਾ ਮਕਸਦ ਕੋਈ, ਅਤੇ ਪੈ ਵੀ ਉਹ ਤਿੰਨ ਸੌ ਦੋ ਦਾ ਗਿਆ ਸੀਗਾ।
ਠੀਕ ਹੈ।
ਜਿਹੜੇ ਡੀਲਰ ਬੰਦੇ ਨੇ ਵੀ ਇਹ ਯਾਰ ਤੰਗ ਕਰਦੇ ਲੋਕਾਂ ਨੂੰ।
ਹੂੰ ਹੂੰ। ਤੁਸੀਂ ਵੀ ਡੀਲਰ ਹੋ?
ਹਾਂ ਯਾਰ, ਹੋਰ ਯਾਰ, ਮੈਂ ਪਰ ਤੰਗ ਨਹੀਂ ਕਰਦਾ, ਠੀਕ ਆ।
ਤੁਸੀਂ ਵੀ ਤੰਗ ਕਰਦੇ ਹੋ? ਅੱਛਾ।
ਆਪਾਂ ਗੱਲ ਸੁਣ ਲਈਦੀ ਅਗਲੇ ਦੀ ਅਤੇ ਮੰਨ ਵੀ ਲਈਦੀ ਹੈ ਜਿਹੜੀ ਕਹਿ ਦੇਵੇ ਕੋਈ।
ਓਕੇ।
ਸੜਕ 'ਤੇ ਬੈਠ ਕੇ ਆਲੂ ਪਿਆਜ਼ ਵੀ ਵੇਚੇ ਨੇ, ਸਪੀਕਰ ਮਾਈਕ ਲਾ ਕੇ ਵੇਚੇ ਨੇ।
ਮਾਈਕ ਲਾ ਕੇ ਦੇਖ ਬਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਬਾਈ ਤੁਹਾਡਾ ਆਪਣੇ ਪੇਜ ਦੇ ਉੱਤੇ My Ride Dhuri ਦੇ ਉੱਤੇ। ਅੱਜ ਇੱਕ ਐਸੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਇਆ ਬਾਈ ਹੈ ਨਾ, ਜਿਹਦੇ ਵਿੱਚ ਤੁਹਾਨੂੰ ਜ਼ਿੰਦਗੀ ਦੇ ਸੰਘਰਸ਼ ਬਾਰੇ ਪਤਾ ਲੱਗਣਾ। ਤੇ ਬਾਈ ਨਾਲ ਅੱਜ ਆਪਾਂ ਗੱਲਬਾਤ ਕਰਾਂਗੇ, ਤੁਸੀਂ ਭਲੀ ਭਾਂਤੀ ਜਾਣਦੇ ਹੋ ਵੈਸੇ, ਕਮਲ ਆਟੋ ਡੀਲ ਲੁਧਿਆਣਾ ਦੇ ਉੱਪਰ ਹਨਾ ਬਾਈ। ਅੱਜ ਆਪਾਂ ਆਏ ਹਾਂ ਬਾਈ ਹੋਰਾਂ ਲਵੇ ਤੇ ਅੱਜ ਆਪਾਂ ਇਹਨਾਂ ਨੂੰ ਜਾਣਾਂਗੇ ਬਾਈ ਹਨਾ, ਇਹ ਆਪਣੀ ਕਾਰਾਂ ਦੀ ਲਾਈਨ 'ਚ ਕਿਵੇਂ ਆਏ, ਇਸ ਤੋਂ ਪਹਿਲਾਂ ਕੀ ਕਰਦੇ ਸੀਗੇ। ਮਤਲਬ ਵੀ ਕਾਰਾਂ ਬਾਰੇ ਥੋੜ੍ਹੀ ਆਪਾਂ ਘੱਟ ਗੱਲਬਾਤ ਕਰਾਂਗੇ, ਪਿਛਲੀ ਜੀਵਨੀ ਬਾਰੇ ਵੱਧ ਕਰਾਂਗੇ, ਕਿਉਂਕਿ ਇੱਕ ਸੰਘਰਸ਼ ਹੁੰਦਾ ਬਾਈ ਹਨਾ, ਬੰਦਾ ਬਹੁਤ ਥੋੜ੍ਹੇ ਤੋਂ ਲੈ ਕੇ ਬਾਈ ਉੱਪਰ ਤੱਕ ਕਿਵੇਂ ਆਉਂਦਾ। ਹੋਪ ਤੁਸੀਂ ਵੀ ਹਨਾ ਵੀ ਮਿਹਨਤ ਕਰਕੇ ਬਈ ਹਨਾ, ਜਿਹੜੇ ਮੇਰੇ ਭਰਾ ਹਨਾ ਅੱਜ ਦੀ ਜਿਵੇਂ ਜਨਰੇਸ਼ਨ ਹੈਗੀ, ਜਿਵੇਂ ਸਾਡੇ ਵਰਗੇ ਲਾ ਲਈਏ ਬਈ ਹਨਾ, ਕਈ ਮਿੱਤਰ ਵਧੀਆ ਕੰਮ ਕਰਦੇ ਨੇ, ਕਈ ਬਈ ਹਲੇ ਹਨਾ ਆਪਾਂ ਕਹਿੰਦੇ ਵੀ ਵਿਹਲੇ ਵੀ ਨੇ, ਕਈ ਹਲੇ ਜ਼ਿੰਦਗੀ ਦੇ ਸੰਘਰਸ਼ ਲੱਗੇ ਪਏ ਨੇ। ਉਹ ਸਾਰੀ ਚੀਜ਼ਾਂ ਨੂੰ ਬਈ ਹਨਾ ਇੱਕ ਲਾਈਨ ਦੇ ਵਿੱਚ ਦੇਖਦੇ ਆਪਾਂ ਦੱਸਦੇ ਆ ਵੀ ਤੁਹਾਨੂੰ ਨਾ ਬਾਈ ਹੋਰਾਂ ਨੇ ਵੀ ਸਟਾਰਟਿੰਗ ਤੋਂ ਕਿਵੇਂ ਕੰਮ ਕਰਿਆ ਬਾਈ ਹਨਾ, ਕਿਵੇਂ ਕੰਮ ਨੂੰ ਸੰਭਾਲਿਆ, ਸਾਰੀ ਗੱਲਬਾਤ ਕਰਾਂਗੇ। ਬਾਈ ਰਕੇਸ਼ ਜੀ ਆਪਣੇ ਨਾਲ ਨੇ। ਬਾਈ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਵੀਰੇ ਪੇਜ ਦੇ ਉੱਪਰ ਹਨਾ।
ਸਤਿ ਸ਼੍ਰੀ ਅਕਾਲ ਬਾਈ ਜੀ। ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਲੁਧਿਆਣੇ ਆਉਣ 'ਤੇ।
ਹਾਂਜੀ ਬਾਈ, ਤੇ ਬਾਈ ਆਪਾਂ ਬੜੇ ਦਿਨਾਂ ਤੋਂ ਪਲੈਨਿੰਗ ਕਰ ਰਹੇ ਸੀ ਵੀ ਆਪਾਂ ਇੱਕ ਪੋਡਕਾਸਟ ਵਾਸਤੇ ਵੀ ਇੱਕ ਆਪਾਂ ਗੱਲਬਾਤ ਕਰਾਂਗੇ ਹਨਾ, ਵੀ ਜਿਹਦੇ ਵਿੱਚ ਕਾਰਾਂ ਦੀਆਂ ਗੱਲਾਂ ਥੋੜ੍ਹੀਆਂ ਘੱਟ ਹੋਣ ਤੇ ਆਪਣੀ ਜ਼ਿੰਦਗੀ ਬਾਰੇ ਥੋੜ੍ਹੀ ਜ਼ਿਆਦਾ ਹੋਣ ਗੱਲਾਂ, ਵੀ ਆਪਾਂ ਇਸ ਲਾਈਨ 'ਚ ਕਿਵੇਂ ਆਏ ਹਨਾ, ਕਿੰਨੇ ਟਾਈਮ ਤੁਸੀਂ ਸੰਘਰਸ਼ ਕਰਿਆ ਜ਼ਿੰਦਗੀ ਦਾ, ਤੇ ਮਤਲਬ ਲਾਈਫ ਦੇ ਵਿੱਚ ਕੀ ਕੁਝ ਹੋਇਆ ਬਾਈ।
ਹਾਂਜੀ। ਹੂੰ
ਸਟਾਰਟਿੰਗ ਤੋਂ ਅਗਰ ਆਪਾਂ ਗੱਲ ਕਰੀਏ ਵੀ ਤੁਹਾਡੀ ਸਟੱਡੀ ਕਿੰਨੀ ਕੁ ਹੈ?
ਸਟੱਡੀ ਵੀਰੇ ਮੇਰੀ ਹੈਗੀ ਆ ਟੈਨ ਪਲੱਸ ਟੂ।
ਪਲੱਸ ਟੂ ਕਰੀ ਹੈ ਸਿਰਫ ਤੁਹਾਨੇ?
ਹਾਂਜੀ, ਸਿਰਫ ਪਲੱਸ ਟੂ ਕੀਤੀ ਆ ਮੈਂ।
ਠੀਕ ਹੈ, ਅੱਗੇ ਕਾਹਤੋਂ ਨਹੀਂ ਪੜ੍ਹੇ ਵੀਰੇ?
ਬਸ ਅੱਗੇ ਕੁਛ ਮਾਹੌਲ ਐਵੇਂ ਦਾ ਸੀਗਾ ਉਸ ਟਾਈਮ 'ਤੇ, ਨਹੀਂ ਪੜ੍ਹਿਆ ਨਹੀਂ ਗਿਆ ਮੇਰੇ ਤੋਂ ਫਿਰ।
ਹਾਂਜੀ। ਠੀਕ ਹੈ ਬਾਈ, ਓਕੇ।
ਹਾਂਜੀ।
ਅੱਛਾ, ਤੁਹਾਡਾ ਬਰਥ ਕਿੰਨੇ ਟਾਈਮ ਦਾ ਬਾਈ, ਕਦੋਂ ਦਾ?
ਮੇਰਾ ਬਰਥ ਹੈਗਾ ਵੀਰੇ ਉੱਨੀ ਸੌ ਛਿਆਸੀ ਦਾ।
ਉੱਨੀ ਸੌ ਛਿਆਸੀ ਦਾ।
ਹਾਂਜੀ।
ਠੀਕ ਹੈ ਵੀਰੇ, ਆਪਾਂ ਥੋੜ੍ਹਾ ਜਿਹਾ ਚਾਨਣਾ ਪਾਈਏ ਵੀਰੇ ਪਹਿਲਾਂ, ਮਤਲਬ ਵੀ ਪਹਿਲਾਂ ਪਰਿਵਾਰ ਦਾ ਕਿੱਦਾਂ ਮਾਹੌਲ ਸੀ, ਤੁਸੀਂ ਕੀ ਕਰਦੇ ਹੋ, ਫਾਦਰ ਸਾਹਿਬ ਕਿਵੇਂ?
ਹਾਂਜੀ।
ਹਾਂ,
ਪਹਿਲਾਂ ਵੀਰੇ ਸਾਡਾ ਸ਼ੁਰੂ ਤੋਂ ਹੀ ਦੁੱਧ ਦਾ ਕੰਮ ਆ।
ਦੁੱਧ ਦਾ।
ਹਾਂਜੀ, ਸਾਡਾ ਡੈਰੀ ਦਾ ਹੀ ਬਿਜ਼ਨਸ ਆ।
ਹਾਂਜੀ ਹਾਂ।
ਪਿੰਡ ਦਾ ਅਸੀਂ ਮੱਝਾਂ ਵੀ ਰੱਖੀਆਂ ਹੋਈਆਂ ਸੀਗੀਆਂ ਅਤੇ ਉਹ ਤੋਂ ਬਾਅਦ ਫਿਰ ਅਸੀਂ ਆ ਗਏ ਲੁਧਿਆਣੇ ਸ਼ਹਿਰ, ਇੱਥੇ ਸਾਡਾ ਹੋਲਸੇਲ ਦਾ ਕੰਮ ਹੋ ਗਿਆ ਦੁੱਧ ਦਾ।
ਹੂੰ ਹੂੰ ਹੂੰ। ਠੀਕ ਹੈ। ਓਕੇ।
ਪਿੰਡਾਂ 'ਚ ਵੀ ਅਸੀਂ ਇਕੱਠਾ ਕਰਦੇ ਸੀਗੇ, ਸਾਡੀਆਂ ਗੱਡੀਆਂ ਸਾਰੇ ਪਿੰਡਾਂ 'ਚ ਆਲੇ ਦੁਆਲੇ ਜਾਂਦੀਆਂ ਸੀ।
ਠੀਕ ਹੈ ਵੀਰੇ।
ਜਿੰਨੇ ਲੁਧਿਆਣੇ ਸ਼ਹਿਰ ਦੇ ਆਲੇ ਦੁਆਲੇ ਜਿੰਨੇ ਪਿੰਡ ਨੇ, ਸਾਰੇ ਪਿੰਡਾਂ 'ਚੋਂ ਆਪਣਾ ਦੁੱਧ ਆਉਂਦਾ ਸੀਗਾ ਅਤੇ ਉਹ ਹੋਲਸੇਲ ਆਪਾਂ ਸਪਲਾਈ ਕਰਦੇ ਸੀਗੇ, ਫੈਕਟਰੀਆਂ ਨੂੰ ਜਾਂਦਾ ਸੀ।
ਹੂੰ ਹੂੰ। ਠੀਕ ਹੈ ਵੀਰੇ। ਠੀਕ ਹੈ।
ਅੱਛਾ, ਦੁੱਧ ਦਾ ਕੰਮ ਸਟਾਰਟ ਕਦੋਂ ਕਰਿਆ ਸਹੀ?
ਦੁੱਧ ਦਾ ਕੰਮ ਤਾਂ ਵੀਰੇ ਮੇਰੇ ਫਾਦਰ ਸਾਹਿਬ ਉਹਨਾਂ ਨੇ ਸ਼ੁਰੂ ਕਰਿਆ ਸੀ ਸੰਨ ਉੱਨੀ ਸੌ ਅਠੱਤਰ 'ਚ।
ਉੱਨੀ ਸੌ ਅਠੱਤਰ ਤੋਂ ਕਰ ਰਹੇ ਹੋ ਕੰਮ।
ਹਾਂਜੀ।
ਠੀਕ ਹੈ ਵੀਰੇ, ਤੁਸੀਂ ਕੰਮ 'ਚ ਕਿਵੇਂ ਆਏ ਹਨਾ, ਵੀ ਤੁਹਾਡਾ ਇੰਟਰਸਟ ਹੈਗਾ ਸੀ ਜਾਂ ਜਾਂ ਬਸ ਕੰਮ 'ਚ ਵੀ ਅਸੀਂ ਆਉਣਾ ਹੀ ਆ ਫਾਦਰ ਸਾਹਿਬ ਦੇ ਕੰਮ 'ਚ?
ਹਾਂ, ਇੰਟਰਸਟ ਵੀ ਸੀਗਾ ਮੇਰਾ ਅਤੇ ਕੁਛ ਫਿਰ ਘਰ ਦਾ ਉਸ ਟਾਈਮ 'ਤੇ ਸਾਡਾ ਨਾ ਜਿਹਨੂੰ ਕਹਿੰਦੇ ਆ ਮਾਹੌਲ ਉਵੇਂ ਦਾ ਹੋ ਗਿਆ ਕਿ ਮੈਨੂੰ ਫਿਰ ਕੰਮ ਦੇ ਵਿੱਚ ਪੈਣਾ ਹੀ ਪਿਆ ਉਸ ਟਾਈਮ 'ਤੇ।
ਠੀਕ ਹੈ। ਹੂੰ, ਠੀਕ ਹੈ ਵੀਰੇ।
ਹਾਂਜੀ।
ਅੱਛਾ, ਮਤਲਬ ਵੀ ਸ਼ੁਰੂ ਤੋਂ ਆਪਾਂ ਕਹਿ ਦਈਏ ਵੀ ਘਰ ਦੇ ਹਾਲਤ ਕਿੱਦਾਂ ਦੇ ਰਹੇ ਨੇ?
ਘਰ ਦੇ ਹਾਲਤ ਬਹੁਤ ਵਧੀਆ ਸੀਗੇ ਵੀਰੇ, ਪੂਰੇ ਹੀ ਜ਼ਿਆਦਾ ਵਧੀਆ ਸੀਗੇ, ਰਾਜਿਆਂ ਵਾਲੀ ਜ਼ਿੰਦਗੀ ਸੀ।
ਠੀਕ ਹੈ। ਹੂੰ ਹੂੰ। ਠੀਕ ਹੈ।
ਹਾਂਜੀ।
ਅਪ ਡਾਊਨ ਆਇਆ ਕੁਛ ਕਦੇ?
ਅਪ ਡਾਊਨ ਬਹੁਤ ਆਇਆ, ਅਪ ਤਾਂ ਬਹੁਤ ਹੀ ਅਪ ਸੀਗਾ ਅਤੇ ਡਾਊਨ ਬਹੁਤ ਹੀ ਜ਼ਿਆਦਾ ਡਾਊਨ ਸੀਗਾ।
ਹਾਂ ਹਾਂ। ਹੂੰ ਹੂੰ। ਠੀਕ ਹੈ, ਮਤਲਬ ਵੀ ਸ਼ੇਅਰ ਮਾਰਕੀਟ ਵਾਲਾ ਕੰਮ ਹੋਇਆ ਤੁਹਾਡੇ ਨਾਲ ਵੀ।
ਹਾਂਜੀ। ਬਿਲਕੁਲ ਪੀਕ 'ਤੇ, ਬਿਲਕੁਲ ਜ਼ੀਰੋ 'ਤੇ।
ਠੀਕ ਹੈ। ਲੈ ਬਾਈ ਹਨਾ, ਮੈਂ ਜਿਹੜੀ ਗੱਲ ਕਿਉਂਕਿ ਬਾਈ ਹਨਾ ਸਾਨੂੰ ਇਹਨਾਂ ਨੂੰ ਲਗਭਗ ਸਾਲ ਦੋ ਦੋ ਸਾਲ ਵਾਂਗੂ ਹੋ ਗਏ ਹਨਾ, ਤੇ ਵਿੱਚ ਦੀ ਗੱਲਾਂ ਬਾਤਾਂ ਹੋ ਜਾਂਦੀਆਂ ਨੇ।
ਹਾਂ, ਦੋ ਢਾਈ ਸਾਲ ਹੋ ਗਏ।
ਕਈ ਵਾਰ ਸੋਚਿਆ ਵੀ ਹਨਾ ਵੀ ਲਾਈਫ ਦਾ ਇਹਨਾਂ ਦਾ ਵੀ ਹਨਾ, ਇਹ ਰਾਜ ਵਾਲੀ ਜ਼ਿੰਦਗੀ ਵੀ ਜਿਉਈ ਹੋਈ ਆ, ਹਾਲ ਦੀ ਘੜੀ ਵੀ ਹਨਾ ਬਹੁਤ ਚੰਗਾ ਕੰਮ ਕਰਦੇ ਨੇ, ਵੀ ਰਾਜ ਵਾਲੀ ਜ਼ਿੰਦਗੀ ਵੀ ਜਿਉਈ ਹੋਈ ਆ ਤੇ ਫਕੀਰਾਂ ਵਾਲੀ ਵੀ ਜ਼ਿੰਦਗੀ ਵੀ ਜਿਉਈ ਹੋਈ ਆ। ਤੇ ਉਹਦੇ ਬਾਰੇ ਹੁਣ ਆਪਾਂ ਗੱਲਬਾਤ ਕਰਦੇ ਆਂ ਵੀ ਕਿਵੇਂ ਸੀਗਾ ਰਾਜ ਵਾਲੀ ਤਾਂ। ਚਲੋ ਵੀਰੇ ਮੰਨ ਲਓ ਹਨਾ, ਚਲੋ ਆਪਾਂ ਜ਼ਿੰਦਗੀ ਜਿਉ ਲਈ, ਜਦੋਂ ਡਾਊਨਫਾਲ ਆਇਆ ਕਿਵੇਂ ਆਇਆ, ਕਿੱਦਾਂ ਆਇਆ, ਕਦੋਂ ਆਇਆ?
ਬਿਲਕੁਲ। ਡਾਊਨਫਾਲ ਉੱਨੀ ਸੌ ਛਿਆਨਵੇਂ ਦੇ ਵਿੱਚ ਕੁਛ ਕੇਸ ਪੈ ਗਏ ਸੀਗੇ ਚਾਚੇ ਹੁਣਾਂ 'ਤੇ, ਅਤੇ ਕੁਛ ਨਾ ਡੈਡੀ ਦੀ ਉਦੋਂ ਕੰਡੀਸ਼ਨ ਥੋੜ੍ਹੀ ਜਿਹੀ ਡਾਊਨ ਹੋ ਗਈ ਸੀ, ਬਿਮਾਰ ਰਹਿਣ ਲੱਗ ਗਏ ਸੀਗੇ, ਥੋੜ੍ਹਾ ਜਿਹਾ ਦਿਮਾਗ ਅਪਸੈਟ ਹੋ ਗਿਆ ਅਤੇ ਕੁਛ ਸਰੀਰ ਉਹਨਾਂ ਦਾ ਡਾਊਨ ਹੋ ਗਿਆ।
ਠੀਕ ਹੈ। ਠੀਕ ਹੈ। ਹੂੰ ਹੂੰ। ਠੀਕ ਹੈ। ਹੂੰ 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 ਹੂੰ
ਉਹਦੇ ਕਰਕੇ ਫਿਰ ਬਿਜਨਸ ਵੀ ਸਾਰਾ ਲੋਸ 'ਚ ਚਲੇ ਗਿਆ ਸਾਡਾ।
ਹੂੰ ਹੂੰ।
ਅਤੇ ਉਹ ਤੋਂ ਬਾਅਦ ਫਿਰ ਅਸੀਂ ਕੰਮ ਫਿਰ ਜ਼ੀਰੋ 'ਤੇ ਹੀ ਚਲੇ ਗਏ ਇੱਕ ਵਾਰੀ ਤਾਂ ਸਾਰਾ।
ਠੀਕ ਹੈ।
ਜਦੋਂ ਹੁਣ ਕੇਸ ਪੈ ਜਾਂਦੇ ਆ ਵੀਰੇ, ਤੈਨੂੰ ਪਤਾ ਫਿਰ ਉਹ ਤਾਂ ਲਈ ਜਾਂਦੇ ਆ ਨਾ ਸਾਰਾ ਕੁਛ।
ਠੀਕ ਹੈ ਵੀਰੇ।
ਉਹ ਨਜਾਇਜ਼ ਹੀ ਪੈ ਗਏ ਸੀਗੇ ਉਹ ਵੀ ਕੇਸ, ਕੋਈ ਸਾਡਾ ਕੋਈ ਹੈ ਨਹੀਂ ਸੀਗਾ ਮਕਸਦ ਕੋਈ, ਅਤੇ ਪੈ ਵੀ ਉਹ ਤਿੰਨ ਸੌ ਦੋ ਦਾ ਗਿਆ ਸੀਗਾ।
ਠੀਕ ਹੈ। ਤਿੰਨ ਸੌ ਦੋ ਦਾ।
ਹਾਂ
ਠੀਕ ਹੈ ਵੀਰੇ। ਲੈ ਵੀ ਇਹ ਇਹ ਮਤਲਬ ਕਦੋਂ ਪਿਆ?
ਇਹ ਵੀਰੇ ਉੱਨੀ ਸੌ ਪਚਾ ਉੱਨੀ ਸੌ ਚੁਰਾਨਵੇਂ 'ਚ ਪਿਆ ਕੇਸ, ਉੱਨੀ ਸੌ ਚੁਰਾਨਵੇਂ ਜਾਂ ਪਚਾਨਵੇਂ 'ਚ ਪਿਆ।
ਹੂੰ।
ਮੈਂ ਤਾਂ ਉਦੋਂ ਛੋਟਾ ਸੀ, ਪੜ੍ਹਦਾ ਹੀ ਸੀਗਾ ਸਾਰੀ, ਮੈਂ ਕਹਿੰਦਾ ਅੱਠਵੀਂ ਨੌਵੀਂ 'ਚ ਪੜ੍ਹਦਾ ਸੀ ਮੈਂ ਤਾਂ ਹਜੇ, ਪਤਾ ਨਹੀਂ ਸੱਤਵੀਂ 'ਚ ਪੜ੍ਹਦਾ ਹੋਊਂਗਾ।
ਠੀਕ ਹੈ ਵੀਰੇ। ਹੂੰ ਹੂੰ ਹੂੰ। ਠੀਕ ਹੈ ਵੀਰੇ।
ਅਤੇ ਬਸ ਫਿਰ ਉਹ ਤੋਂ ਬਾਅਦ ਆਪਣਾ ਕੰਮ ਡਾਊਨ ਜਿ ਦਿਨੋਂ ਦਿਨ ਜਾਂਦਾ ਰਿਹਾ ਜਾਂਦਾ ਰਿਹਾ। ਇੱਕ ਦਿਨ ਟਾਈਮ ਆ ਗਿਆ ਕਿ ਕੰਮ ਬੰਦ ਹੀ ਕਰਨਾ ਪੈ ਗਿਆ ਫਿਰ।
ਹੂੰ। ਠੀਕ ਹੈ, ਮਤਲਬ ਦੁੱਧ ਦਾ ਕੰਮ ਇੱਕ ਵਾਰ ਆਪਾਂ ਕਹਿੰਦੇ ਬੰਦ ਕਰਤਾ ਸੀ।
ਹਾਂ, ਦੁੱਧ ਦਾ ਕੰਮ ਬਿਲਕੁਲ ਬੰਦ ਕਰਨਾ ਪੈ ਗਿਆ। ਨਹੀਂ ਸਾਡੀਆਂ ਤਾਂ ਗੱਡੀਆਂ ਬਾਰਾਂ ਤੇਰਾਂ ਗੱਡੀਆਂ ਸਾਡੀਆਂ ਆਪਦੀਆਂ ਸੀਗੀਆਂ, ਜਿਹੜੀਆਂ ਫੈਕ ਪਿੰਡਾਂ 'ਚੋਂ ਚੱਕ ਕੇ ਸਵੇਰੇ ਸ਼ਾਮ ਦੁੱਧ ਜਾਂਦੀਆਂ ਸੀ ਚੱਕਣ।
ਠੀਕ ਹੈ। ਹੂੰ ਹੂੰ।
ਦੋ ਟਾਈਮ ਰੂਟ ਚੱਲਦੇ ਸੀਗੇ ਆਪਣੇ, ਅਤੇ ਤਕਰੀਬਨ ਲੱਖ ਲੀਟਰ ਦੇ ਆਸ ਪਾਸ ਦੁੱਧ ਸੀਗਾ ਰੋਜ਼ ਦਾ ਆਪਣੇ ਕੋਲ।
ਠੀਕ ਹੈ। ਰੋਜ਼ ਦਾ। ਲੈ ਬਈ ਹਨਾ, ਇੱਕ ਲੱਖ ਲੀਟਰ ਰੋਜ਼ ਦਾ ਜਦੋਂ ਦੁੱਧ ਬੰਦਾ ਪਾਉਂਦਾ ਹੋਵੇ ਬਈ ਹਨਾ, ਕਮਾਈ ਵੀ ਚੱਲ ਵਧੀਆ ਹੁੰਦੀ ਆ ਬਈ ਹਨਾ, ਐਸੀ ਗੱਲ ਜਦੋਂ ਕੁਆਂਟੀਟੀ 'ਚ ਕੰਮ ਹੁੰਦਾ ਬਈ ਹਨਾ, ਮਾਰਜਨ ਘਟਾ ਕੇ ਤੇ ਰੋਜ਼ ਦੀ ਇਨਕਮ ਚੰਗੀ ਹੋ ਜਾਂਦੀ ਹੈਗੀ। ਤੇ ਪਰ ਉਹਦਾ ਇੱਕ ਲੱਖ ਲੀਟਰ ਨੂੰ ਰੋਜ਼ ਦਾ ਦੁੱਧ ਨੂੰ ਬਈ ਤਾਲਾ ਲੱਗ ਜਾਣਾ ਹੈ ਹਨਾ ਬਈ।
ਹਾਂਜੀ
ਦੇਖੋ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਕਿੱਥੇ ਜਾਂਦੀ ਹੈ ਗੱਲ ਬਈ। ਤੇ ਵੀਰੇ ਉਹ ਜਿਹੜਾ ਹੁਣ ਡਾਊਨਫਾਲ ਮੰਨ ਲਿਆ ਵੀ ਪਰਚੇ ਪੈ ਗਏ ਹਨਾ, ਨਜਾਇਜ਼ ਪਰਚੇ ਪਏ ਹਨਾ, ਤੇ ਉਦੋਂ ਬਾਅਦ ਕਿੰਨਾ ਟਾਈਮ ਚੱਲਿਆ ਤੁਹਾਡਾ ਡਾਊਨਫਾਲ ਤੇ ਉਹਦੇ ਵਿੱਚ ਕੀ ਕੁਝ ਕਰਿਆ ਤੁਹਾਨੇ?
ਹਾਂਜੀ ਹਾਂਜੀ ਹਾਂਜੀ। ਡਾਊਨਫਾਲ ਚੱਲਿਆ ਵੀਰੇ ਸਾਡਾ ਤਕਰੀਬਨ ਚਾਰ ਸਾਲ ਦੇ ਕਰੀਬ, ਤਿੰਨ ਤਿੰਨ ਤੋਂ ਚਾਰ ਸਾਲ ਦੇ ਵਿੱਚ ਵਿੱਚ ਅਸੀਂ ਰਿਕਵਰੀ ਵੱਲ ਨੂੰ ਹੋ ਗਏ ਸੀ।
ਠੀਕ ਹੈ।
ਪਹਿਲੇ ਸਾਲ ਦੋ ਸਾਲ ਤਾਂ ਸੰਭਲਦੇ ਹੀ ਟਾਈਮ ਲੱਗ ਗਿਆ।
ਹੂੰ ਹੂੰ ਹੂੰ
ਦੋ ਸਾਲ ਬਾਅਦ ਫਿਰ ਸਾਨੂੰ ਥੋੜ੍ਹਾ ਜਿਹਾ ਜਿਵੇਂ ਡੈਡੀ ਉੱਠੇ, ਉਦੋਂ ਮੈਂ ਤਾਂ ਅਜੇ ਪੜ੍ਹੀ ਹੋ ਜਾਂਦਾ ਸੀਗਾ ਉਹ ਟਾਈਮ 'ਤੇ ਤਾਂ, ਅਤੇ ਉਹ ਡੈਡੀ ਦੇ ਨਾਲ ਹੈਲਪ ਉੱਦਾਂ ਕਰਨ ਲੱਗ ਗਿਆ।
ਹੂੰ ਹੂੰ ਠੀਕ ਹੈ।
ਅਸੀਂ ਆਲੂ ਪਿਆਜ਼ ਵੀ ਵੀਰੇ ਸੜਕ 'ਤੇ ਬੈਠ ਕੇ ਵੇਚੇ ਨੇ।
ਆਲੂ ਪਿਆਜ਼ ਵੀ ਵੇਚੇ ਨੇ।
ਹਾਂ, ਸੜਕ 'ਤੇ ਬੈਠ ਕੇ ਆਲੂ ਪਿਆਜ਼ ਵੀ ਵੇਚੇ ਨੇ, ਸਪੀਕਰ ਮਾਈਕ ਲਾ ਕੇ ਵੇਚੇ ਨੇ।
ਠੀਕ ਹੈ ਵੀਰੇ। ਮਾਈਕ ਲਾ ਕੇ ਦੇਖ ਬਈ ਹਨਾ ਬਈ, ਰੋਜ਼ ਦੀ ਆਪਾਂ ਕਹਦੀਏ ਲਗਭਗ ਲੱਖ ਕੁ ਰੁਪਏ ਦੇ ਗੇੜ 'ਚ ਕਮਾਈ, ਆਪਾਂ ਰੁਪਈਏ ਲੀਟਰ ਨੂੰ ਹੀ ਮੰਨ ਲਓ ਵੀਰੇ ਹਨਾ, ਰੋਜ਼ ਦੀ ਲੱਖ ਰੁਪਏ ਲੀਟਰ ਦੇ।
ਹਾਂ, ਉਹ ਚਲੋ ਰੁਪਈਆ ਨਹੀਂ ਪੰਜਾਹ ਪੈਸੇ ਤਾਂ ਬਚਦੇ ਹੀ ਹੋਣਗੇ ਉਸ ਟਾਈਮ 'ਤੇ ਵੀ, ਕੋਈ ਵੱਡੀ ਗੱਲ ਨਹੀਂ।
ਹਾਂਜੀ ਹਾਂ, ਹਿੱਸੇਦਾਰੀ ਵੀ ਹੋਣਗੇ ਉਦੋਂ ਬਹੁਤ ਕੁਝ ਹੁੰਦਾ ਬਈ ਹਨਾ।
ਨਹੀਂ ਹੈਗਾ, ਸਾਡਾ ਆਪਣਾ ਹੀ ਸੀਗਾ ਕੰਮ।
ਅੱਛਾ, ਪਲ ਕੱਲਿਆਂ ਦਾ ਹੀ ਸੀਗਾ।
ਹਾਂ, ਚਾਚੇ ਅਤੇ ਡੈਡੀ ਦਾ ਇਕੱਠਿਆਂ ਸਾਂਝਾ ਹੀ ਕੰਮ ਸੀਗਾ ਸਾਡਾ।
ਓਕੇ। ਤੇ ਰੋਜ਼ ਦੀ ਚਾਲੀ ਪੰਜਾਹ ਹਜ਼ਾਰ ਇਨਕਮ ਜਦੋਂ ਜਿਹੜਾ ਬੰਦਾ ਉਹਨਾਂ ਟਾਈਮਾਂ 'ਚ ਬੰਦਾ ਕਮਾਉਂਦਾ ਹੋਵੇ ਬਈ ਹਨਾ, ਉਹ ਆਲੂ ਪਿਆਜ਼ ਵੇਚਣ ਦੀ ਕੰਡੀਸ਼ਨ ਤੇ ਆ ਜਾਵੇ ਬਈ ਹਨਾ, ਤੁਸੀਂ ਹਿਸਾਬ ਲਾ ਲਓ ਵੀ ਕਿੰਨਾ ਡਾਊਨ ਗਿਆ ਹੋਊ ਉਸ ਟਾਈਮ ਬਈ ਹਨਾ।
ਹਾਂ ਹਾਂ, ਬਹੁਤ ਡਾਊਨ ਗਿਆ ਵੀਰੇ।
ਠੀਕ ਹੈ ਵੀਰੇ। ਤੇ ਉਸ ਤੋਂ ਬਾਅਦ ਕੀ ਕੰਮ ਉਹੀ ਦੁੱਧ ਤੇ ਹੀ ਕਰਿਆ ਕੋਈ ਹੋਰ ਕੰਮ?
ਅਤੇ ਫਿਰ ਫਿਰ ਮੈਂ ਦੱਸਦਾ, ਫਿਰ ਅਸੀਂ ਕਰੀ ਗਏ ਕੰਮ, ਨਹੀਂ ਛੱਡਿਆ।
ਹਾਂ ਹਾਂ, ਕੀ ਕੀ ਕੰਮ ਕਰੇ?
ਫਿਰ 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 ਮੈਂ ਵੀ ਨਾਲ ਲੱਗ ਗਿਆ, ਜਿਵੇਂ ਸਵੇਰੇ ਸਕੂਲ ਪੜ੍ਹਨ ਗਿਆ, ਆ ਕੇ ਬੈਠ ਜਾਣਾ ਡੈਡੀ ਨਾਲ ਦੁਕਾਨ 'ਤੇ।
ਹੂੰ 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 ਹੂੰ
ਸਾਨੂੰ ਦੁਕਾਨ ਵੀ ਨਹੀਂ ਵੀਰੇ ਕਿਰਾਏ 'ਤੇ ਮਿਲੀ, ਅਸੀਂ ਸੜਕ 'ਤੇ ਬੈਠ ਕੇ ਹੀ ਵੇਚੇ ਨੇ।
ਠੀਕ ਹੈ।
ਠੀਕ ਆ। ਫਿਰ ਉਹ ਹੌਲੀ ਹੌਲੀ ਸਾਨੂੰ ਇੱਕ ਦੁਕਾਨ ਕਿਰਾਏ 'ਤੇ ਮਿਲ ਗਈ। ਫਿਰ ਉੱਥੋਂ ਅਸੀਂ ਨਾਲ ਅਸੀਂ ਸ਼ੁਰੂ ਕਰ ਲਿਆ ਕਰਿਆਨੇ ਦਾ ਕੰਮ।
ਹੂੰ ਹੂੰ
ਕਰਿਆਨੇ ਦੇ ਨਾਲ ਨਾਲ ਮੇਰੇ ਨਾ ਤਾਇਆ ਜੀ ਦਾ ਕੰਮ ਵੀ ਦੁੱਧ ਦਾ ਹੀ ਸੀਗਾ, ਅਤੇ ਉਹਨਾਂ ਦਾ ਬੇਟਾ ਜਿਹਦਾ ਨਾਮ ਕਮਲ ਆ, ਠੀਕ ਆ, ਉਹਦੇ ਨਾਮ 'ਤੇ ਇੱਕ ਡੈਰੀ ਖੋਲ੍ਹੀ ਹੈਬੋਵਾਲ ਉਹਨਾਂ ਨੇ, ਕਮਲ ਨੂੰ ਖੋਲ੍ਹ ਕੇ ਦਿੱਤੀ।
ਹੂੰ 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 ਹੂੰ
ਅਤੇ ਕਮਲ ਹੋ ਗਿਆ ਬਿਮਾਰ ਥੋੜ੍ਹੇ ਦਿਨਾਂ ਬਾਅਦ, ਅਤੇ ਉਹ ਫਿਰ ਮੇਰੇ ਤਾਇਆ ਜੀ ਨੇ ਬਹੁਤ ਹੈਲਪ ਕੀਤੀ ਉਸ ਟਾਈਮ 'ਤੇ, ਅਤੇ ਉਹਨਾਂ ਨੇ ਫਿਰ ਸਾਨੂੰ ਡੈਰੀ ਉਹ ਸੰਭਾਤੀ।
ਠੀਕ ਹੈ। ਓਕੇ।
ਉਹ ਡੈਰੀ ਦਾ ਇੱਦਾਂ ਹੋ ਗਿਆ, ਕਮਲ ਹੋ ਗਿਆ ਬਿਮਾਰ ਤਾਂ ਤਾਇਆ ਜੀ ਨੇ ਡੈਡੀ ਨਾਲ ਗੱਲ ਕਰੀ ਵੀ ਤੂੰ ਇਹ ਸੰਭ ਸਾਂਭੇਗਾ ਕੰਮ ਵੀ ਇਹ ਜੇ ਤੈਨੂੰ ਅਸੀਂ ਡੈਰੀ ਦਾ ਕਰਾਈਏ? ਤਾਂ ਡੈਡੀ ਕਹਿੰਦੇ ਹਾਂ ਕਰਾਂਗੇ। ਫਿਰ ਉਸ ਟਾਈਮ ਤੋਂ ਲੈ ਕੇ ਫਿਰ ਅਸੀਂ ਦੁੱਧ ਦਾ ਕੰਮ ਕਰੀ ਜਾਂਦੇ ਹਾਂ ਅਤੇ ਉਹਦੇ ਨਾਮ 'ਤੇ ਹੀ ਕਰੀ ਜਾਂਦੇ ਹਾਂ, ਕਮਲ ਦੇ ਕਮਲ ਦੇ ਨਾਮ 'ਤੇ ਕੰਮ ਕਰੀ ਜਾਂਦੇ ਹਾਂ।
ਹੂੰ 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 ਉਹ ਬਾਈ ਦੇ ਨਾਮ ਦੀ ਹੈ। ਠੀਕ ਹੈ। ਲੈ ਬਾਈ ਹਨਾ, ਬਾਈ ਦੇ ਨਾਮ ਦੀ ਇੱਕ ਡਾਇਰੀ ਹੈਗੀ ਤੇ ਉਹਨਾਂ ਦੇ ਨਾਮ ਦੀ ਕਾਰ ਵਿਹਾਰ ਆ।
ਹਾਂ, ਉਹਨਾਂ ਦੇ ਨਾਮ 'ਤੇ ਅਸੀਂ ਕੰਮ ਕਰੀ ਜਾਂਦੇ ਹਾਂ।
ਹੂੰ ਹੂੰ
ਥੋੜ੍ਹੇ ਟਾਈਮ ਬਾਅਦ ਫਿਰ ਡੈਰੀ ਕਰਦੇ ਕਰਦੇ ਫਿਰ ਅਸੀਂ ਫਿਰ ਦੁਬਾਰੇ ਹੋਲਸੇਲ ਬਿਜ਼ਨਸ 'ਚ ਆ ਗਏ, ਦੁੱਧ ਦੇ ਕੰਮ 'ਚ।
ਠੀਕ ਹੈ, ਦੁੱਧ ਦੇ ਚ।
ਠੀਕ ਹੈ।
ਦੁੱਧ ਦਾ ਕੰਮ ਹੀ ਡੇਅਰੀ ਦਾ ਸੀਗਾ ਉੱਥੇ ਹੈਬੋਵਾਲ, ਉੱਥੇ ਸੀਗਾ।
ਠੀਕ ਹੈ।
ਸਵੇਰੇ ਸ਼ਾਮ ਦੁੱਧ ਆਉਣਾ, ਸਵੇਰੇ ਵਿਕ ਜਾਣਾ, ਸ਼ਾਮ ਨੂੰ ਫਿਰ ਜਾਣਾ ਡੇਅਰੀ 'ਤੇ, ਸ਼ਾਮ ਨੂੰ ਫਿਰ ਵੇਚ ਕੇ ਮੁੜ ਆਉਣਾ। ਫਿਰ ਉੱਧਰੋਂ ਮੈਂ ਦਸ ਕਰ ਲਈਆਂ, ਦਸ ਪਾਸ ਹੋ ਗਿਆ ਮੈਂ, ਅਤੇ ਮੈਂ ਵੀ ਨਾਲ ਡੈਡੀ ਦੇ ਜਾਣ ਲੱਗ ਗਿਆ।
ਹੂੰ ਹੂੰ
ਮੈਂ ਦੇਖਿਆ ਵੀ ਕੰਮ ਵਧਾਇਆ ਜਾ ਸਕਦਾ, ਕਿਸੇ ਤਰੀਕੇ ਵਧਾਉਂਦੇ ਹਾਂ।
ਹੂੰ ਹੂੰ
ਫਿਰ ਮੈਂ ਫਿਰ ਰੂਟ ਸ਼ੁਰੂ ਕਰਤੇ, ਫਿਰ ਰੂਟ ਸ਼ੁਰੂ ਕਰਤੇ, ਫਿਰ ਚਲਾਤਾ ਕੰਮ, ਫਿਰ ਦੁੱਧ ਇਕੱਠਾ ਕਰਨਾ ਸ਼ੁਰੂ ਕਰਤਾ ਪਿੰਡਾਂ 'ਚੋਂ।
ਠੀਕ ਹੈ। ਫਿਰ ਦੁੱਧ ਇਕੱਠਾ ਕਰਨਾ ਸ਼ੁਰੂ ਕਰ ਲਿਆ। ਹੂੰ
ਫਿਰ ਜਾਣ ਲੱਗ ਗਏ ਅਸੀਂ, ਗੱਡੀਆਂ ਤਿੰਨ ਚਾਰ ਫਿਰ ਕਰ ਲਈਆਂ।
ਹੂੰ
ਫਿਰ ਅਸੀਂ ਪੰਦਰਾਂ ਵੀਹ ਹਜ਼ਾਰ ਲੀਟਰ ਦੁੱਧ ਫਿਰ ਇਕੱਠਾ ਕਰ ਲਿਆ।
ਓਕੇ।
ਫਿਰ ਅਸੀਂ ਪਾਉਂਦੇ ਰਹੇ, ਇਕੱਠਾ ਕਰਕੇ ਸੈਂਟਰਾਂ 'ਤੇ ਫੈਕਟਰੀਆਂ 'ਚ ਪਾਉਣ ਲੱਗ ਗਏ ਅਤੇ ਵਧੀਆ ਚੱਲਦਾ ਰਿਹਾ ਕੰਮ।
ਹੂੰ ਹੂੰ
ਬਸ ਫਿਰ ਉਹ ਤੋਂ ਬਾਅਦ ਫਿਰ ਆਪ ਹੀ ਚੱਲੀ ਗਿਆ ਕੰਮ।
ਓਕੇ।
ਫਿਰ ਉਹ ਤੋਂ ਬਾਅਦ ਫਿਰ ਅਸੀਂ ਰਿਟੇਲ ਬਿਜ਼ਨਸ 'ਚ ਆ ਗਏ ਅਤੇ ਰਿਟੇਲ ਦੇ ਵਿੱਚ ਵੀ ਸਾਨੂੰ ਵਧੀਆ ਰਿਸਪੋਂਸ ਮਿਲਿਆ। ਹੁਣ ਅਸੀਂ ਰਿਟੇਲ ਦੇ ਵਿੱਚ ਵੀਰੇ ਸਾਰਾ ਕੁਛ ਬਣਾਉਂਦੇ ਹਾਂ। ਤੁਸੀਂ ਆਇਓ ਕਿਸੇ ਦਿਨ ਡੈਰੀ 'ਤੇ, ਤੁਹਾਨੂੰ ਪਨੀਰ, ਦੇਸੀ ਘਿਓ, ਖੋਏ ਦੀ ਬਰਫੀ, ਦਹੀਂ, ਲੱਸੀ, ਮੱਖਣ, ਹਰ ਚੀਜ਼ ਆਪਣੇ ਅੰਦਰ ਹੀ ਸਾਰੇ ਪ੍ਰੋਡਕਟ ਤਿਆਰ ਹੁੰਦੇ ਆ।
ਹੂੰ ਹੂੰ ਹੂੰ
ਆਪਾਂ ਕੁਛ ਬਾਹਰੋਂ ਨਹੀਂ ਲੈਂਦੇ ਹੈਗੇ।
ਓਕੇ। ਸਾਰਾ ਹਾਈਜੀਨਿਕ ਹੁੰਦਾ ਆਪਣੇ ਲਈ।
ਸਾਰਾ ਵੀਰੇ ਪਿਓਰ ਦੁੱਧ ਅਤੇ ਸਾਰਾ ਕੁਛ ਹਾਈਜੀਨਿਕ ਪੂਰੀ।
ਠੀਕ ਹੈ। ਲੈ ਵੀ ਇਹ ਚੀਜ਼ ਹੈ ਨਾ ਵੀ ਕੋਈ ਪੇਡ ਪ੍ਰਮੋਸ਼ਨ ਨਹੀਂ ਹੈਗੀ, ਅੱਜ ਭਰਾਵਾਂ ਵਾਲਾ ਪਿਆਰ ਆ ਬਾਈ ਹੋਰਾਂ ਨਾਲ। ਠੀਕ ਹੈ।
ਹਾਂਜੀ,
ਇੱਕ ਵਾਰ ਤੁਸੀਂ ਜਦੋਂ ਬਾਈ ਦੇ ਸ਼ਾਪ ਤੇ ਤੁਸੀਂ ਆਓਗੇ ਵੀ ਬਾਈ ਹੈ ਨਾ, ਤੁਹਾਨੂੰ ਜਿਹੜਾ ਵੀ ਤੁਸੀਂ ਪ੍ਰੋਡਕਟ ਖਾਓਗੇ ਤੁਸੀਂ ਵਾਕਈ ਕਹੋਗੇ ਵੀ ਵਾਕਈ ਵੀ ਇੱਕ ਦੇਸੀ ਘਿਓ ਦੀ ਬਣਿਆ ਹੋਇਆ ਸਹੀ ਬਾਈ ਹੈ ਨਾ, ਕਿਉਂਕਿ ਘਰਾਂ ਚੋਂ ਦੁੱਧ ਇਕੱਠਾ ਕਰਨਾ ਬਾਈ ਹੈ ਨਾ ਤੇ ਇੱਕ ਸਿੱਧਾ ਆਪਾਂ ਕੰਪਨੀਆਂ ਤੋਂ ਦੁੱਧ ਲੈਣਾ ਬਹੁਤ ਫਰਕ ਹੁੰਦਾ ਬਾਈ ਹੈ ਨਾ।
ਹਾਂ ਹਾਂ ਵੀਰੇ, ਇੱਥੇ ਆਪਣੇ ਨਾ ਮੱਝਾਂ ਵੀ ਰੱਖੀਆਂ ਹੋਈਆਂ ਨੇ ਤਾਜਪੁਰ ਨਾ, ਉੱਥੇ ਮੱਝਾਂ ਵੀ ਰੱਖੀਆਂ ਹੋਈਆਂ, ਉੱਥੋਂ ਆਪਣਾ ਦੁੱਧ ਫਿਰ ਆ ਜਾਂਦਾ ਸਵੇਰੇ।
ਠੀਕ ਹੈ। ਹੂੰ ਹੂੰ ਓਕੇ।
ਉਹ ਮੈਂ ਸਵੇਰੇ ਸਾਂਭ ਕੇ ਦੁੱਧ ਫਿਰ ਮੈਂ ਇੱਧਰ ਆਉਣਾ, ਤਾਂ ਮੈਂ ਲੇਟ ਹੋ ਜਾਂਦਾ ਹੁੰਦਾ ਹੁੰਦਾ ਗੁੱਸਾ ਨਾ ਕਰਿਆ ਕਰੋ ਜਦੋਂ ਕਿਤੇ।
ਠੀਕ ਹੈ ਵੀਰੇ।
ਵੈਸੇ ਤਾਂ ਮੈਂ ਸੌ ਪਰਸੈਂਟ ਫੋਨ ਚੱਕ ਹੀ ਲੈਂਦਾ।
ਹਾਂ
ਕਈ ਵਾਰੀ ਐਂ ਹੁੰਦਾ ਸਵੇਰੇ ਉੱਠ ਕੇ ਮੈਂ ਪਹਿਲਾਂ ਡੈਰੀ 'ਤੇ ਚਲੇ ਗਿਆ, ਦੋ ਤਿੰਨ ਘੰਟੇ ਚਾਰ ਲਾ ਕੇ ਦੁੱਧ ਸਾਂਭ ਕੇ ਸਾਰਾ, ਫਿਰ ਉਹ ਤੋਂ ਬਾਅਦ ਫਿਰ ਨਹਾਉਣ ਧੋਣ ਨੂੰ ਟਾਈਮ ਲੱਗ ਜਾਂਦਾ, ਫਿਰ ਮੈਨੂੰ ਵੱਜ ਜਾਂਦੇ ਦਸ, ਦਸ ਤੋਂ ਸਾਢੇ ਦਸ ਦੇ ਵਿੱਚ ਮੈਂ ਬਿਜ਼ੀ ਹੋ ਜਾਂਦਾ, ਫਿਰ ਨਹਾਉਂਦਾ ਹੁੰਦਾ ਉਹ ਟਾਈਮ, ਨਹਾ ਨੂਹ ਕੇ ਫਿਰ ਇੱਧਰ ਨੂੰ ਭੱਜਣਾ।
ਹਾਂ। ਹੂੰ ਹੂੰ ਠੀਕ ਹੈ ਵੀਰੇ। ਅੱਛਾ, ਆਪਾਂ ਕਾਰਾਂ ਵਾਲੀ ਲਾਈਨ 'ਚ ਬਈ ਕਿੱਦਾਂ ਆਏ?
ਕਾਰਾਂ ਵਾਲੀ ਲਾਈਨ 'ਚ ਵੀ ਬਸ।
ਕਿਉਂਕਿ ਇੱਕ ਆਪਾਂ ਕਹਿ ਦਈਏ ਵੀ ਡੈਰੀ ਦੇ ਕੰਮ ਚੋਂ ਲੈ ਕੇ ਕਾਰਾਂ ਦੇ ਕੰਮ 'ਚ ਹਨਾ, ਇੱਕ ਕੋਈ ਕਿਤੇ ਕਨੈਕਸ਼ਨ ਵੀ ਨਹੀਂ ਜੁੜਦਾ।
ਹਾਂ,
ਆਪਾਂ ਕਹਿੰਦੇ ਚੱਲ ਆਇਆ ਵੀ ਚੱਲ ਗੱਡੀਆਂ ਜ਼ਰੂਰ ਹੁੰਦੀਆਂ ਨੇ ਆਪਦੇ ਕੰਮ 'ਚ ਵੀ ਹਾਂ ਗੱਡੀਆਂ ਚਲਾਵਾਂਗੇ, ਦੁੱਧ ਰੱਖ ਕੇ ਲੈ ਕੇ ਜਾਵਾਂਗੇ, ਕੁਝ ਹੁੰਦਾ ਵੀ ਦੁੱਧ ਦੇ ਕੰਮ 'ਚੋਂ ਆਪਾਂ ਕਾਰਾਂ ਦੇ ਕੰਮ 'ਚ ਕਿੱਦਾਂ ਆਏ?
ਨਹੀਂ ਜੁੜਦਾ। ਹਾਂ, ਬਿਲਕੁਲ। ਦੁੱਧ ਦੇ ਕੰਮ 'ਚੋਂ ਕਾਰਾਂ ਦੇ ਕੰਮ 'ਚ ਅਸੀਂ ਐਂ ਆਏ, ਦਸਵੀਂ ਕਰਕੇ ਜਦੋਂ ਮੈਂ ਲੱਗਿਆ ਨਾ ਡੈਰੀ 'ਤੇ ਜਾਣ, ਤਾਂ ਮੈਨੂੰ ਗੱਡੀ ਚਲਾਉਣ ਦਾ ਬੜਾ ਸ਼ੌਂਕ ਸੀ ਯਾਰ, ਅਤੇ ਡਰਾਈਵਰ ਵੀ ਮੇਰਾ ਰੱਖਿਆ ਹੋਣਾ, ਅਤੇ ਮੈਂ ਕਹਿਣਾ ਵੀ ਤੂੰ ਬੈਠ ਜਾ।
ਹੂੰ ਹੂੰ ਠੀਕ ਹੈ।
ਲਾਇਸੈਂਸ ਮੇਰਾ ਉਦੋਂ ਹੀ ਬਣ ਗਿਆ ਦਸਵੀਂ 'ਚ ਹੀ, ਦਸਵੀਂ ਕਰਦੇ ਕਰਦੇ ਲਾਇਸੈਂਸ ਬਣਵਾ ਲਿਆ ਮੈਂ, ਅਤੇ ਉਦੋਂ ਹੀ ਮੈਂ ਸਿੱਖ ਲਈ।
ਠੀਕ ਹੈ।
ਅੱਛਾ, ਲਾਇਸੈਂਸ ਤੋਂ ਬਿਨਾਂ ਮੈਂ ਗੱਡੀ ਵੀ ਨਹੀਂ ਦਿੰਦਾ ਕਿਸੇ ਨੂੰ।
ਠੀਕ ਹੈ। ਠੀਕ ਹੈ।
ਠੀਕ ਆ, ਲਾਇਸੈਂਸ ਬਣਵਾ ਲਿਆ, ਲਾਇਸੈਂਸ ਬਣਵਾ ਕੇ ਅਤੇ ਗੱਡੀ ਚਲਾਉਣੀ ਚਲਾਉਣ ਲੱਗ ਗਿਆ, ਸਿੱਖ ਗਿਆ ਮੈਂ।
ਅਤੇ ਮੈਨੂੰ ਬਹੁਤ ਸ਼ੌਂਕ ਸੀ ਗੱਡੀ ਚਲਾਉਣ ਦਾ। ਫਿਰ ਮੈਂ ਸਾਰਾ ਦੁੱਧ ਦਾ ਕੰਮ ਜਿਹੜਾ ਆਪ ਹੀ ਮੈਂ ਜਾ ਕੇ ਕਲੈਕਸ਼ਨ ਕਰ ਕਰਾ ਕੇ ਲਿਆਉਂਦਾ ਸੀਗਾ।
ਠੀਕ ਹੈ।
ਕਈ ਵਾਰ ਤਾਂ ਇਹੋ ਜਿਹਾ ਟਾਈਮ ਵੀ ਆਉਂਦਾ ਸੀ ਜਿਵੇਂ ਕਦੇ ਬੰਦ ਹੋ ਜਾਣਾ ਨਾ, ਅਤੇ ਵੈਸੇ ਤਾਂ ਦੁੱਧ ਅਸੀਂ ਤੁਰਦੇ ਸੀਗੇ ਸਵੇਰੇ ਸਾਢੇ ਕੁ ਛੇ ਵਜੇ ਇੱਥੋਂ ਲੁਧਿਆਣੇ ਤੋਂ, ਫਿਰ ਪਿੰਡਾਂ 'ਚੋਂ ਘੁੰਮਦੇ ਘੁਮਾਉਂਦੇ ਅਸੀਂ ਬਾਰਾਂ ਇੱਕ ਦੋ ਵਜੇ ਮੁੜਦੇ ਸੀਗੇ।
ਹੂੰ ਹੂੰ ਹੂੰ। ਹਾਂ ਹਾਂ ਹਾਂ।
ਮਤਲਬ ਕਿ ਆਪ ਹੀ ਮੈਂ ਜ਼ਿਆਦਾਤਰ ਡਰਾਈਵ ਕੀਤਾ, ਘੱਟੋ ਘੱਟ ਨਹੀਂ ਬਾਰਾਂ ਤੇਰਾਂ ਲੱਖ ਕਿਲੋਮੀਟਰ ਮੈਂ ਖੁਦ ਡਰਾਈਵ ਕਰ ਚੁੱਕਿਆ ਗੱਡੀਆਂ, ਠੀਕ ਆ।
ਹੂੰ ਹੂੰ। ਠੀਕ ਹੈ।
ਉਹਦੇ ਕਰਕੇ ਮੈਨੂੰ ਜਾਂਚ ਪਰਖ ਕਰਨ ਦੀ ਸ਼ਕਤੀ ਹੋਈ ਆ ਗਈ ਇੱਕ ਤਰ੍ਹਾਂ ਦੀ, ਹੈ ਨਾ, ਵੀ ਕਿ ਵੀ ਇੰਜਣ ਕਿਵੇਂ ਵਰਕ ਕਰਦਾ, ਕਿਹੜਾ ਕੰਮ ਆਪਾਂ ਕਿਵੇਂ ਕਰਾਉਣਾ, ਉਹ ਮੈਨੂੰ ਸਾਰੀਆਂ ਚੀਜ਼ਾਂ ਪਤਾ ਲੱਗ ਗਈਆਂ।
ਠੀਕ ਹੈ। ਹਾਂ ਹਾਂ।
ਕਿਉਂ ਹੁਣ ਜਦੋਂ ਲਗਾ ਰੈਗੂਲਰ ਗੱਡੀ ਚੱਲਣੀ ਡੇਲੀ, ਮੇਰੀ ਤਿੰਨ ਚਾਰ ਸੌ ਕਿਲੋਮੀਟਰ ਮੈਂ ਆਪ ਡਰਾਈਵ ਕਰਦਾ ਰਿਹਾ ਲਗਾਤਾਰ ਕਿੰਨੇ ਸਾਲ, ਘੱਟੋ ਘੱਟ ਨਹੀਂ ਤਾਂ ਦੋ ਹਜ਼ਾਰ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਅਠਾਰਾਂ ਉੱਨੀ ਤੱਕ ਮੈਂ ਸਤਾ ਸੋਲਾਂ ਸਤਾਰਾਂ ਸਾਲ ਲਗਾਤਾਰ ਤਿੰਨ ਚਾਰ ਸੌ ਕਿਲੋਮੀਟਰ ਡੇਲੀ ਕਾਰ ਚਲਾਉਣ, ਗੱਡੀ ਜੀਪ ਜੀਪ ਜਾਂ ਵੱਡੀ ਚਾਰ ਸੌ ਸੱਤ ਉਹ ਚਲਾਉਂਦਾ ਹੀ ਰਿਹਾ ਮੈਂ।
ਠੀਕ ਹੈ। ਠੀਕ ਹੈ ਵੀਰੇ। ਆਪ ਡਰਾਈਵ ਕਰੀ ਆ। ਹੂੰ ਹੂੰ। ਓਕੇ।
ਉਹਦੇ ਕਰਕੇ ਮੈਨੂੰ ਹੁਣ ਕਿਲੋਮੀਟਰ ਬਾਹਲੇ ਚਲਾਤੇ ਤਾਂ ਹੁਣ ਮੈਨੂੰ ਮਾੜੀ ਜਿਹੀ ਵੀ ਕੋਈ ਗੱਲ ਹੁੰਦੀ ਆ ਗੱਡੀ ਦੇ ਕਿਸੇ ਪਾਸੇ, ਉਹ ਇਹ ਪਤਾ ਲੱਗ ਜਾਂਦਾ ਵੀ ਕੱਲ੍ਹ ਨੂੰ ਜਾਂ ਪਰਸੋਂ ਨੂੰ ਇਹ ਇੱਥੇ ਆਹ ਚੀਜ਼ ਦਾ ਕੰਮ ਕਰਾਉਣਾ ਪਊ ਆਪਾਂ ਨੂੰ, ਇਹਦੇ ਬਿਨਾਂ ਸਰਨਾ ਨਹੀਂ ਗਾ।
ਠੀਕ ਹੈ ਵੀਰੇ।
ਇਹ ਇਹ ਹੋ ਗਿਆ ਵੀ ਮੈਨੂੰ ਸ਼ੌਂਕ ਹੋ ਗਿਆ ਇਹ ਚੀਜ਼ ਦਾ, ਹੈ ਨਾ, ਵੀ ਕਾਰ ਦਾ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕਾਰ ਆਪਾਂ ਨੂੰ ਕੀ ਕਹਿੰਦੀ ਆ।
ਸ਼ੌਂਕ ਆ ਕਾਰ ਨਾਲ।
ਇਹ ਤਾਂ ਹੋ ਗਈ ਅਲੱਗ ਗੱਲ।
ਹੂੰ
ਜਿਹੜਾ ਕਾਰ ਦੇ ਬਿਜ਼ਨਸ 'ਚ ਆਏ ਆਏ ਆਪਾਂ, ਹੈ ਨਾ, ਤੁਸੀਂ ਪੁੱਛਿਆ ਕਾਰ ਦੇ ਬਿਜ਼ਨਸ 'ਚ ਮੈਂ ਐਵੇਂ ਆਇਆ, ਕੁਛ ਤਾਂ ਸੀਗਾ ਹੀ ਸ਼ੌਂਕ ਆਪਾਂ ਨੂੰ ਮਾੜਾ ਮੋਟਾ ਵੀ ਕਾਰਾਂ ਕੂਰਾਂ ਵੀ ਦੋ ਚਾਰ ਹਜ਼ਾਰ ਘਰੇ ਹੋਣੀਆਂ ਚਾਹੀਦੀਆਂ ਨੇ, ਹੈ ਨਾ।
ਹੂੰ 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 ਹੂੰ
ਉਹ ਇੱਕ ਵਾਰੀ ਜਮਾਂ ਡਾਊਨ ਚਲੇ ਗਏ ਸੀਗੇ, ਤੁਹਾਨੂੰ ਦੱਸਿਆ।
ਹੂੰ ਹੂੰ।
ਫਿਰ ਹੁਣ ਹੋਵੇ ਵੀ ਕੁਛ ਫਿਰ, ਹੈ ਨਾ, ਜਦੋਂ ਬੰਦਾ ਉੱਠਦਾ ਉਦੋਂ ਜਵਾਨੀ ਪਹਿਰਾ ਹੁੰਦਾ, ਜਦੋਂ ਬੰਦਾ ਕਹਿੰਦਾ ਯਾਰ ਕੋਈ ਕਰਕੇ ਤਾਂ ਦਿਖਾਈਏ, ਠੀਕ ਨਹੀਂ।
ਕੋਈ ਕਰਕੇ, ਕਿਉਂਕਿ ਕੋਈ ਵੀ ਕਿਸੇ ਨੂੰ ਵੀ ਅਗਰ ਕੋਈ ਆਪਾਂ ਕੰਮ ਕਰਕੇ ਦਿਖਾਉਣਾ ਬਈ ਨਾ, ਅਗਲਾ ਦੇਖਦਾ ਕਿ ਐਸਡ ਕੀ ਕੀ ਜੋੜੇ ਨੇ ਇਹਨੇ, ਹੈਨਾ?
ਹਾਂ ਹਾਂ ਬਿਲਕੁਲ ਸਹੀ ਗੱਲ ਆ।
ਤੇ ਉਹੀ ਅਗਲੇ ਨੂੰ ਦਿਖਾਉਣ ਵਾਸਤੇ ਥੋੜਾ ਜਿਹਾ ਦਿਖਾਵਾ ਕਰਨਾ ਪੈਂਦਾ।
ਹਾਂ, ਦਿਖਾਵਾ ਜਿਹਾ ਕਰਨਾ ਪੈਂਦਾ। ਫਿਰ ਕਹਿੰਦਾ ਵੀ ਇਹ ਐਂ ਸੀਗੇ ਬੰਦੇ, ਹੈ ਨਾ, ਹੁਣ ਨਹੀਂ ਕਹਿੰਦੇ, ਹੁਣ ਕਹਿੰਦੇ ਠੀਕ ਆ, ਹੁਣ ਠੀਕ ਆ ਕਹਿੰਦੇ।
ਹਾਂ, ਵੀ ਕੀ ਜੋੜਿਆ ਇਹਨਾਂ ਨੇ ਹੁਣ ਤੱਕ। ਹੁਣ ਠੀਕ ਹੈ। ਅੱਛਾ, ਹੁਣ ਇਹ ਲਾਈਨ 'ਚ ਕਿਵੇਂ ਵੜ ਗਏ ਵੀਰੇ?
ਇਹ ਲਾਈਨ 'ਚ ਵੀਰੇ ਐਂ ਵੜ ਗਏ, ਦੋ ਹਜ਼ਾਰ ਵੀਹ ਦਾ ਟਾਈਮ ਸੀਗਾ ਕਿ ਇੱਕੀ ਦਾ, ਕਰੋਨਾ ਟਾਈਮ ਚੱਲਦਾ ਪਿਆ ਸੀਗਾ।
ਹੂੰ। ਠੀਕ ਹੈ।
ਮੈਂ ਇੱਕ ਗੱਡੀ ਖਰੀਦੀ ਵੀਰੇ ਘਰ ਵਾਸਤੇ, ਕਾਰ।
ਹੂੰ ਹੂੰ
ਮੈਂ ਤਾਂ ਵੈਸੇ ਨਵੀਆਂ ਹੀ ਚਲਾਈਆਂ ਕਾਰਾਂ ਸਾਰੀਆਂ ਕਢਾ ਕੇ।
ਹੂੰ ਹੂੰ
ਇੱਕ ਮੈਂ ਪੁਰਾਣੀ ਕਾਰ ਲਈ, ਸ਼ੁਰੂਆਤ ਜਿੱਥੋਂ ਹੋਈ ਫੋਰਚੂਨਰ ਤੋਂ।
ਹੂੰ ਹੂੰ
ਉਹ ਗੱਡੀ ਨਾਲੇ ਤਾਂ ਮੈਨੂੰ ਉਹ ਕੰਮ ਸਿਖਾ ਗਈ ਅਤੇ ਨਾਲੇ ਮੈਨੂੰ ਪਤਾ ਲੱਗ ਗਈ ਗੱਲ ਵੀ ਇਹ ਜਿਹੜੇ ਡੀਲਰ ਬੰਦੇ ਨੇ ਵੀ ਇਹ ਯਾਰ ਤੰਗ ਕਰਦੇ ਲੋਕਾਂ ਨੂੰ।
ਹੂੰ ਹੂੰ ਹੂੰ। ਤੁਸੀਂ ਵੀ ਡੀਲਰ ਹੋ?
ਹਾਂ ਯਾਰ, ਹੋਰ ਯਾਰ, ਮੈਂ ਪਰ ਤੰਗ ਨਹੀਂ ਕਰਦਾ, ਠੀਕ ਆ।
ਤੁਸੀਂ ਵੀ ਤੰਗ ਕਰਦੇ ਹੋ? ਅੱਛਾ।
ਆਪਾਂ ਗੱਲ ਸੁਣ ਲਈਦੀ ਅਗਲੇ ਦੀ ਅਤੇ ਮੰਨ ਵੀ ਲਈਦੀ ਹੈ ਜਿਹੜੀ ਕਹਿ ਦੇਵੇ ਕੋਈ।
ਓਕੇ, ਵੀ ਜਿੱਥੇ ਕਮੀ ਹੈ ਤੁਸੀਂ ਮੰਨ ਲੈਂਦੇ ਵੀ ਹਾਂ ਯਾਰ ਆਹ ਚੀਜ਼ ਦੀ ਕਮੀ ਹੈ ਨਾ।
ਆਪਾਂ ਪਹਿਲਾਂ ਤਾਂ ਕਮੀ ਛੱਡਦੇ ਨਹੀਂ ਗੇ, ਜੇ ਕੋਈ ਹੋਵੇ ਤਾਂ ਫਿਰ ਮੰਨ ਲਈਦਾ ਯਾਰ, ਐਂ ਕੀ ਹੁੰਦਾ ਮੰਨਣ 'ਚ ਕੋਈ, ਆਪਾਂ ਛੋਟੇ ਥੋੜ੍ਹੀ ਹੋ ਜਾਂਦੇ ਹਾਂ ਮੰਨਣ 'ਚ।
ਹਾਂ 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 ਹਾਂ। ਸਹੀ ਗੱਲ ਹੈ ਵੀਰੇ।
ਜਦੋਂ ਆਪਾਂ ਕੋਈ ਗੱਲ ਮੰਨ ਲਈ ਤਾਂ ਆਪਾਂ ਉਹ ਸਿੱਖ ਲਈ ਵੀ ਇਹ ਆਪਣੇ 'ਚ ਕਮੀ ਸੀ, ਆਪਾਂ ਇਹਨੂੰ ਸੁਧਾਰੀਏ ਹੁਣ, ਵੀ ਇਹ ਗਾਹਾਂ ਨੂੰ ਨਹੀਂ ਇਹ ਚੀਜ਼ ਆਉਣੀ ਚਾਹੀਦੀ।
ਹਾਂ। ਹੂੰ। ਠੀਕ ਹੈ ਵੀਰੇ।
ਅੱਛਾ, ਉਹ ਬੰਦੇ ਨੇ ਕਰਿਆ ਮੇਰੇ ਨਾਲ ਐਵੇਂ, ਮੈਂ ਕਿਹਾ ਯਾਰ ਮੈਨੂੰ ਗੱਡੀ ਲੈ ਦੇ।
ਹੂੰ।
ਉਹ ਕਹਿੰਦਾ ਹੈਗੀ ਵੀਰੇ, ਚਲੋ ਆਪਾਂ ਲੈ ਦਿੰਦੇ ਹਾਂ। ਉਹਨੇ ਲੈਤੀ ਮੈਨੂੰ ਗੱਡੀ।
ਚਲੋ ਕਮਿਸ਼ਨਾਂ ਕਮਿਸ਼ਨਾਂ ਤੋਂ ਬਾਅਦ ਦੀਆਂ ਗੱਲਾਂ ਹੁੰਦੀਆਂ ਨੇ। ਗੱਡੀ ਲੈ ਤੀ, ਗੱਡੀ ਠੀਕ ਸੀਗੀ, ਕੋਈ ਗੱਲ ਨਹੀਂ ਸੀ।
ਹੂੰ
ਜਦੋਂ ਮੈਂ ਚਲਾ ਲਈ ਸਾਲ ਦੋ ਸਾਲ, ਮੈਂ ਕਿਹਾ ਹੁਣ ਇਹਨੂੰ ਵੇਚ ਦੇ ਯਾਰ। ਉਹ ਕਹਿੰਦਾ ਐਂ ਥੋੜ੍ਹੀ ਗੱਡੀਆਂ ਵਿਕਦੀਆਂ ਨੇ ਯਾਰ।
ਹੂੰ
ਮੈਂ ਕਿਹਾ ਯਾਰ ਗੱਲ ਕੀ ਹੋ ਗਈ ਦੱਸ, ਵੀ ਤੂੰ ਉਦੋਂ ਤਾਂ ਹੋਰ ਗੱਲਾਂ ਕਰਦਾ ਸੀਗਾ। ਉਹਨੇ ਗੱਲਾਂ ਹੀ ਉਹੋ ਜਿਹੀਆਂ ਕਰੀਆਂ, ਚਲੋ ਹੁਣ ਮੈਂ ਕੈਮਰੇ 'ਤੇ ਕੀ ਕਹਿਣੀਆਂ ਨੇ।
ਹੂੰ ਹੂੰ
ਉਹ ਕਹਿੰਦਾ ਐਂ ਨਹੀਂ ਕਹਿੰਦਾ ਗੱਡੀਆਂ ਵਿਕਦੀਆਂ ਹੁੰਦੀਆਂ। ਮੈਂ ਕਿਹਾ ਯਾਰ ਇਹ ਗੱਲ ਕੀ ਹੋਈ? ਕਹਿੰਦਾ ਇਹ ਇਹਨਾਂ ਨੂੰ ਵੇਚਣ ਦਾ ਵੀ ਕੋਈ ਕਲਾ ਹੁੰਦੀ ਆ। ਮੈਂ ਕਿਹਾ ਚੱਲ ਠੀਕ ਆ, ਦੇਖ ਲੈਂਦੇ ਹਾਂ। ਮੈਂ ਕਿਹਾ ਫਿਰ ਫਿਰ ਮੈਂ ਕਿਹਾ ਹੁਣ ਫਿਰ ਮੈਂ ਤੈਨੂੰ ਗੱਡੀਆਂ ਵੇਚ ਕੇ ਦਿਖਾਊਂ, ਠੀਕ ਨਹੀਂ?
ਫਿਰ ਉਹ ਕਲਾ ਪਾਉਣ ਦੇ ਬਾਰੇ ਤੁਸੀਂ ਲਿਖਿਆ। ਹਾਂ,
ਅਤੇ ਹੁਣ ਆਪਾਂ ਵੇਚੀ ਜਾਂਦੇ ਹਾਂ, ਲਈ ਵੀ ਜਾਂਦੇ ਹਾਂ, ਰੋਜ਼ ਵਾਂਗੂ ਰੋਜ਼ ਵਾਂਗੂ ਵੇਚੀ ਵੀ ਜਾਂਦੇ ਹਾਂ।
ਠੀਕ ਹੈ ਵੀਰੇ। ਹਾਂ ਹਾਂ,
ਅਤੇ ਬਾਬੇ ਦੀ ਕਿਰਪਾ ਹੀ ਆ ਵੀਰੇ, ਆਪਾਂ ਤਕਰੀਬਨ ਤਕਰੀਬਨ ਵੀ ਸੌ 'ਚੋਂ ਪਚਾਨਵੇਂ ਛਿਆਨਵੇਂ ਪਰਸੈਂਟ ਕਾਰ ਬਿਲਕੁਲ ਓਕੇ ਕਰਕੇ ਦਿੰਦੇ ਹਾਂ। ਜੇ ਕੋਈ ਪੰਜ ਚਾਰ ਪਰਸੈਂਟ ਦੀ ਕੋਈ ਕਮੀ ਰਹਿ ਜਾਵੇ ਤਾਂ ਵੀਰੇ ਉਹ ਆਪਾਂ ਅਗਲੇ ਨੂੰ ਮੰਨ ਲਈਦਾ ਭਾਈ ਆਹ ਕੰਮ ਹੋਣ ਵਾਲਾ, ਜਾਂ ਕਰਾ ਦਾਂਗੇ ਅਤੇ ਜਾਂ ਬੰਦਾ ਕਰਾ ਲਵੇ, ਉਹ ਕੋਈ ਗੱਲ ਨਹੀਂ ਹੁੰਦੀ ਹੈਗੀ।
ਠੀਕ ਹੈ। ਹੂੰ ਹੂੰ ਠੀਕ ਹੈ ਵੀਰੇ। ਅੱਛਾ, ਹੁਣ ਤੁਸੀਂ ਕਾਰਾਂ ਕਿਹੜੀਆਂ ਵੇਚਦੇ ਹੋ? ਪੰਜਾਬ ਨੰਬਰ ਵੇਚਦੇ ਹੋ, ਦਿੱਲੀ ਨੰਬਰ ਵੇਚਦੇ ਹੋ?
ਜ਼ਿਆਦਾਤਰ ਵੀਰੇ ਆਪਣੇ ਕੋਲੇ ਸਾਰੀਆਂ ਪੰਜਾਬ ਨੰਬਰ ਹੀ ਕਾਰਾਂ ਹੁੰਦੀਆਂ ਨੇ।
ਹੂੰ ਹੂੰ
ਆਪਾਂ ਲਿਆਏ ਸੀਗੇ ਸ਼ੁਰੂ 'ਚ ਦਿੱਲੀ ਤੋਂ ਵੀ ਗੱਡੀਆਂ ਲਿਆਂਦੀ ਲਿਆ ਕੇ ਵੇਚੀਆਂ ਨੇ ਸਟਾਰਟਿੰਗ ਸਟਾਰਟਿੰਗ 'ਚ।
ਹੂੰ ਹੂੰ
ਅਤੇ ਪਰ ਯਾਰ ਉਹਦੇ 'ਚ ਨਾ ਪਤਾ ਕੀ, ਖੱਜਲ ਖਰਾਬੀ ਬਹੁਤ ਆ।
ਠੀਕ ਹੈ।
ਇੱਕ ਤਾਂ ਉੱਥੇ ਜਾ ਕੇ ਖੱਜਲ ਹੋਣ ਵਾਲਾ ਕੰਮ ਹੀ ਆ, ਫਿਰ ਉੱਥੇ ਗੱਡੀ ਕੰਮ ਦੀ ਨਾ ਮਿਲੇ ਉਹ ਵੀ, ਫਿਰ ਉਹ ਤੋਂ ਬਾਅਦ ਇੱਥੇ ਆ ਕੇ ਨੰਬਰ ਲਵਾਓ ਅਤੇ ਫਿਰ ਅਗਲਾ ਕਹਿੰਦਾ ਇਹ ਕੱਟ ਨੰਬਰ ਆ ਜੀ, ਜੇ ਆ ਉਹ ਗੱਲਾਂ ਸਾਰੀਆਂ ਖਤਮ।
ਹੂੰ
ਆਪਾਂ ਕਿਹਾ ਪੰਜਾਬ ਨੰਬਰ ਕੰਮ ਕਰਾਂਗੇ, ਲਿਆਵਾਂਗੇ ਪੰਜਾਬ ਨੰਬਰ, ਪੰਜਾਬ ਨੰਬਰ ਵੇਚਾਂਗੇ।
ਠੀਕ ਹੈ। ਹੂੰ ਹੂੰ ਓਕੇ। ਅੱਛਾ, ਹੁਣ ਵੀਰੇ ਆਪਾਂ ਸਾਰੀਆਂ ਗੱਲਾਂ ਕਰ ਵੀ ਲਈਆਂ, ਵੀ ਦੇਖੋ ਸਾਹਮਣੇ ਆਪਣੇ ਭਰਾ ਹੀ ਨੇ ਜਿਹੜੇ ਬੈਠੇ ਬਈ, ਹੈ ਨਾ?
ਹਾਂਜੀ ਹਾਂਜੀ ਹਾਂਜੀ
ਤੇ ਕੋਈ ਇਦਾਂ ਦੀ ਗੱਲ ਦੱਸੋ ਵੀ ਜਿਹੜੇ ਬੰਦੇ ਨੂੰ ਗੱਡੀ ਲੈਣ ਤੋਂ ਪਹਿਲਾਂ ਚਾਰ ਕੁ ਚੀਜ਼ਾਂ ਬੰਦਾ ਦੇਖ ਲਵੇ ਵੀ ਯਾਰ ਅਸੀਂ ਗੱਡੀ ਲੈ ਰਹੇ ਹੈਗੇ, ਹਨਾ, ਬਾਈ ਦੀ ਵੀਡੀਓ ਦੇਖੀ ਸੀਗੀ, ਇਹ ਮੈਟਰ ਨਹੀਂ ਕਰਦਾ ਵੀ ਬੰਦਾ ਗੱਡੀ ਕਿੱਥੋਂ ਲੈ ਰਿਹਾ ਬਾਈ, ਹਨਾ?
ਹਾਂ ਬਿਲਕੁਲ। ਹਾਂ ਕਿ ਉਹ ਕੋਈ ਫਰਕ ਨਹੀਂ ਪੈਂਦਾ।
ਤੇ ਵੀ ਕੁਛ ਕੁ ਗੱਲਾਂ ਜਿਹੜੀਆਂ ਉਹਨਾਂ ਨੂੰ ਧਿਆਨ 'ਚ ਰੱਖਣੀਆਂ ਪੈਂਦੀਆਂ ਨੇ ਕੁਛ ਪੇਪਰਾਂ ਦੀਆਂ ਜਾਂ ਗੱਡੀ ਲੈਣ ਵੇਲੇ, ਤਾਂ ਕੀ ਕੁਛ ਧਿਆਨ 'ਚ ਰੱਖਣਾ ਉਹ?
ਦੇਖੋ, ਸਭ ਤੋਂ ਪਹਿਲਾਂ ਤਾਂ ਗੱਡੀ ਤੁਸੀਂ ਆਪ ਨਿਗਾਹ ਕਰਨੀ ਆ ਵੀ ਕਿਵੇਂ ਦੀ ਆ, ਖੜਾਵਾ ਗੱਡੀ ਦਾ ਕਿਵੇਂ ਆ, ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਸਭ ਤੋਂ ਪਹਿਲਾਂ।
ਹਾਂਜੀ। ਹੂੰ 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 ਹੂੰ
ਫਿਰ ਨਾ ਹਰੇਕ ਜਿੰਨੇ ਆਪਣੇ ਪੀਸ ਆ ਗੱਡੀ ਦੇ, ਸਾਰੇ ਪੀਸਾਂ ਦੇ ਉੱਤੇ ਸੀਲਿੰਗ ਲੱਗੀ ਹੁੰਦੀ ਆ।
ਹੂੰ
ਉਹ ਆਪਾਂ ਇੱਕ ਵੀਡੀਓ ਵੀ ਸਪੈਸ਼ਲ ਕਰੀ ਸੀਗੀ, ਉਹਦੇ 'ਚ ਆਪਾਂ ਸੀਲਾਂ ਦਿਖਾਈਆਂ ਸੀਗੀਆਂ।
ਠੀਕ ਹੈ ਬਾਈ। ਹਾਂਜੀ ਹਾਂਜੀ। ਹੂੰ ਹੂੰ
ਸਾਰੇ ਪੀਸਾਂ 'ਤੇ ਵੀਰੇ ਸੀਲਿੰਗ ਹੁੰਦੀ ਆ, ਉਹ ਸੀਲਿੰਗ ਚੈੱਕ ਕਰੋ। ਅਗਰ ਸੀਲਿੰਗ ਹੈਗੀ ਆ ਤਾਂ ਫਿਰ ਨੋ ਪ੍ਰੋਬਲਮ, ਗੱਡੀ ਲੈ ਸਕਦੇ ਆ।
ਹੂੰ ਹੂੰ
ਜਾਂ ਕੋਈ ਜਦੋਂ ਸੀਲਿੰਗ ਹੁੰਦੀ ਆ ਵੀਰੇ ਤਾਂ ਆਲਮੋਸਟ ਤਕਰੀਬਨ ਗੱਡੀ ਓਰੀਜਨਲ ਹੀ ਹੁੰਦੀ ਆ।
ਠੀਕ ਹੈ ਵੀਰੇ।
ਦੋ ਚਾਰ ਪੀਸ ਅਗਰ ਪੇਂਟ ਹੋਏ ਵੀ ਤਾਂ ਉਹ ਮੈਟਰ ਨਹੀਂ ਕਰਦੇ, ਮੇਨ ਗੱਡੀ ਓਰੀਜਨਲ ਹੋਣੀ ਚਾਹੀਦੀ ਆ।
ਹੂੰ ਹੂੰ ਠੀਕ ਹੈ ਵੀਰੇ।
ਪਹਿਲੀ ਗੱਲ ਇਹ। ਫਿਰ ਦੂਜੀ ਗੱਲ ਇਹ, ਗੱਡੀ ਦੇ ਪੇਪਰ ਲਓ, ਆਰ ਸੀ ਲੈ ਕੇ ਅਤੇ ਗੱਡੀ ਦਾ ਚਾਸੀ ਨੰਬਰ ਨਾਲ ਮੈਚ ਕਰੋ।
ਓਕੇ।
ਇੰਜਨ ਨੰਬਰ, ਚਾਸੀ ਨੰਬਰ, ਅੰਦਰ ਪਲੇਟ ਵੀ ਲੱਗੀ ਹੁੰਦੀ ਆ, ਚਾਸੀ ਦੇ ਉੱਤੇ ਟਰੇਸ ਵੀ ਹੋਇਆ ਹੁੰਦਾ, ਉਹ ਆਪਾਂ ਦਿਖਾ ਵੀ ਦੇਵਾਂਗੇ ਜੇ ਕਹੋਗੇ ਵੀਡੀਓ 'ਚ।
ਹੂੰ ਹੂੰ ਹੂੰ
ਅਤੇ ਉਹ ਉਹ ਚੀਜ਼ਾਂ ਮੈਚ ਹੋ ਗਈਆਂ। ਉਹ ਤੋਂ ਬਾਅਦ ਗੱਡੀ ਦਾ ਇੰਸ਼ੋਰੈਂਸ ਦੇਖੋ, ਠੀਕ ਆ ਜੀ।
ਬਸ ਇਹੀ ਚੀਜ਼ਾਂ ਮੇਨ ਹੁੰਦੀਆਂ ਨੇ ਵੀਰੇ।
ਠੀਕ ਹੈ ਵੀਰੇ। ਲਓ ਬਈ ਹੈ ਨਾ ਮਿੱਤਰੋ, ਤੇ ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ, ਔਰ ਚੰਗੀਆਂ ਚੰਗੀਆਂ ਵੀਡੀਓ ਦੇਖਣ ਵਾਸਤੇ ਆਪਣਾ ਪੇਜ ਜਰੂਰ ਫੋਲੋ ਕਰ ਲਿਓ ਤੇ ਬਾਈ ਲਵੇ ਵਿਜ਼ਿਟ ਕਰ ਲਿਓ ਬਈ, ਅਗਰ ਕਿਸੇ ਨੇ ਵੀ ਕੋਈ ਚੰਗੀ ਕਾਰ ਲੈਣੀ ਹੈ। ਕਾਰਾਂ ਦਾ ਸਟਾਕ ਬਹੁਤ ਸੋਹਣਾ ਹੁੰਦਾ ਬਾਈ ਹੋਰਾਂ ਲਵੇ ਹਨਾ। ਇੱਕ ਛੋਟਾ ਜਿਹਾ ਪੋਡਕਾਸਟ ਆਪਾਂ ਕੋਸ਼ਿਸ਼ ਕਰੀਏ ਤੇ ਪਹਿਲੀ ਵਾਰੀ ਆਪਾਂ ਆਪਾਂ ਕਰੀਏ ਬਾਈ ਹਨਾ, ਤਾਂ ਕਿਵੇਂ ਲੱਗੀ ਮਾੜਾ ਜਿਹਾ ਕਮੈਂਟ ਕਰਕੇ ਦੱਸਿਓ ਬਾਈ ਹਨਾ। ਕੋਈ ਹੈ ਮੇਰਾ ਭਰਾ ਕੋਈ ਇਦਾਂ ਦਾ ਵੀ ਜਿਹਦੇ ਜ਼ਿੰਦਗੀ 'ਚ ਕੁਝ ਵਾਕਿਆ ਹੋਏ ਹੁੰਦੇ ਨੇ ਬਾਈ ਹਨਾ, ਅਗਰ ਤੁਸੀਂ ਰੂਬਰੂ ਕਰਨਾ ਚਾਹੁੰਦੇ ਕੈਮਰੇ ਅੱਗੇ ਤਾਂ ਇੱਕ ਵਾਰ ਕਮੈਂਟ ਕਰ ਦਿਓ ਜਾਂ ਆਪਣੇ ਇੰਸਟਾਗ੍ਰਾਮ ਦੇ ਉੱਤੇ ਆਪਾਂ ਨੂੰ ਫੋਲੋ ਕਰਕੇ ਤੇ ਡੀਐਮ ਕਰ ਦਿਓ, ਤਾਂ ਆਪਾਂ ਕੋਸ਼ਿਸ਼ ਕਰਾਂਗੇ ਤੁਹਾਡੇ ਤੱਕ ਅਪਰੋਚ ਕਰਨ ਦੀ। ਠੀਕ ਹੈ ਫਿਰ ਵੀਰੇ, ਹਾਂ, ਘਬਰਾਉਣਾ ਨਹੀਂ।
ਦੇਖੋ ਅਪ ਡਾਊਨ ਆਉਂਦੇ ਰਹਿੰਦੇ ਆ ਜ਼ਿੰਦਗੀ 'ਚ, ਪਰ ਘਬਰਾਉਣਾ ਨਹੀਂ, ਕੋਈ ਨਹੀਂ, ਸਾਰੇ ਕੰਮ ਕਰ ਲਈਦੇ ਹੁੰਦੇ ਆ, ਕੋਈ ਕੰਮ ਵੱਡਾ ਛੋਟਾ ਨਹੀਂ ਹੁੰਦਾ। ਹੁਣ ਜੇ ਮੈਂ ਕਹਾਂ ਮੈਂ ਐਵੇਂ ਗੱਪਾਂ ਮਾਰੀ ਜਾਵਾਂ, ਮੈਨੂੰ ਘਰ ਦੇ ਪੰਜਾਹ ਲੱਖ ਦਿੰਦੇ ਸੀ, ਕਹਿੰਦੇ ਤੂੰ ਬਾਹਰ ਚੱਲ ਜਾ, ਉਹ ਗੱਲ ਫਿਰ ਬਣਦੀ ਨਹੀਂ ਨਾ ਕਹਿਣੀ ਝੂਠ, ਠੀਕ ਨਹੀਂ।
ਹਾਂ, ਹੂੰ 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 ਠੀਕ ਹੈ, ਠੀਕ ਹੈ ਫਿਰ ਮਿਲਦੇ ਹਾਂ ਬਹੁਤ ਛੇਤੀ ਬਾਈ, ਸਤਿ ਸ਼੍ਰੀ ਅਕਾਲ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।